ਜਿੰਦਾਬਾਦ, ਜਿੰਦਾਬਾਦ।
ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ।
ਜਿੰਦਾਬਾਦ, ਜਿੰਦਾਬਾਦ,
ਜਿੰਦਾਬਾਦ।
ਪੰਜਾਬ ਸਰਕਾਰ
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਟੋਲ ਪਲਾਜ਼ਾ ਢਾਹ ਕੇ ਰਹਾਂਗੇ।
ਢਾਹ ਕੇ ਰਹਾਂਗੇ, ਢਾਹ ਕੇ ਰਹਾਂਗੇ।
ਟੋਲ ਪਲਾਜ਼ਾ ਢਾਹ ਕੇ ਰਹਾਂਗੇ।
ਢਾਹ ਕੇ ਰਹਾਂਗੇ, ਢਾਹ ਕੇ ਰਹਾਂਗੇ।
ਪੰਜਾਬ ਸਰਕਾਰ
ਮੁਰਦਾਬਾਦ, ਮੁਰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜ਼ਿਲ੍ਹਾ ਮਾਨਸਾ, ਪਿੰਡ ਹਮੀਰਗੜ੍ਹ ਢੈਪਈ ਦਾ ਬੀਕੇਯੂ ਡਕੌਂਦਾ ਦਾ ਪਿੰਡ ਇਕਾਈ ਦਾ ਪ੍ਰਧਾਨ ਹਾਂ। ਜਿਹੜਾ ਸਾਡੇ ਟੋਲ ਪਲਾਜ਼ਾ ਲੱਗਿਆ ਹੋਇਆ ਹੈ, ਇਹਦਾ ਅਸੀਂ 21 ਤਰੀਕ ਤੋਂ ਲਾ ਕੇ ਧਰਨਾ ਸਾਡਾ ਜਾਰੀ ਹੈ। ਸਾਡੇ ਲਵੇ ਹਾਲ ਤੱਕ ਕੋਈ ਪ੍ਰਸ਼ਾਸਨ ਦਾ ਬੰਦਾ, ਅਧਿਕਾਰੀ ਨਹੀਂ ਪਹੁੰਚਿਆ, ਨਾ ਐਮਐਲਏ, ਨਾ ਕੋਈ। ਅਸੀਂ ਹੁਣ ਇਹਦਾ ਪੁਸਤਾ ਭੋਗ ਪਾਤਾ, 18 ਤਰੀਕ ਨੂੰ ਅਸੀਂ ਵੱਡਾ ਇਕੱਠ ਕਰਕੇ ਇਹਨੂੰ ਚੱਕਣਾ ਹੈ। ਚੱਕ ਕੇ ਇੱਕ ਪਾਸੇ ਕਰਾਂਗੇ ਤੇ ਜਿੰਨਾ ਚਿਰ ਰੋਡ ਵਿਹਲਾ ਨਹੀਂ ਹੁੰਦਾ, ਓਨਾ ਚਿਰ ਅਸੀਂ ਮਗਰ ਨਹੀਂ ਹਟਦੇ।
ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਵੱਲੋਂ ਜਿਹੜਾ ਭੀਖੀ ਦੇ ਕੋਲ ਟੋਲ ਪਲਾਜ਼ਾ, ਉਸ ਟੋਲ ਪਲਾਜ਼ੇ ਤੇ ਮੀਟਿੰਗ ਕੀਤੀ ਹੈ ਬਲਾਕ ਦੇ ਆਗੂ ਤੇ ਜ਼ਿਲ੍ਹੇ ਦੇ ਆਗੂ। 11 ਤਰੀਕ ਨੂੰ ਅੱਜ ਫੈਸਲਾ ਕੀਤਾ ਗਾ ਵੀ ਆਉਣ ਵਾਲੀ ਜਿਹੜੀ 18 ਤਰੀਕ ਹੈ, 18 ਤਰੀਕ ਨੂੰ ਵੱਡਾ ਅਸੀਂ ਜ਼ਿਲ੍ਹੇ ਦਾ ਇਕੱਠ ਬੁਲਾਇਆ ਇੱਥੇ। 18 ਤਰੀਕ ਨੂੰ ਵੱਡਾ ਇਕੱਠ ਕਰਕੇ ਜਿਹੜਾ ਇਹ ਮਲਬਾ ਪਿਆ ਗਾ, ਇਸ ਨੂੰ ਪਾਸੇ ਕਰਨਾ ਗਾ ਸਾਰੇ ਨੂੰ, ਕਿਉਂਕਿ ਕੰਪਨੀ ਵੱਲੋਂ ਲੋਹਾ ਜਿਹੜਾ, ਲੋਹੇ ਦੀ ਤਾਂ ਮੰਗ ਕੀਤੀ ਜਾਂਦੀ ਹੈ ਵੀ ਲੋਹਾ ਚੱਕ ਕੇ ਲੈ ਜਾਂਦੇ ਆ, ਜਿਹੜਾ ਇੱਟ ਹੈ, ਵੱਟਾ ਗਾ ਜਾਂ ਹੋਰ ਰਹਿੰਦ ਖੂੰਹਦ ਹੈ, ਉਸ ਨੂੰ ਚੱਕਣ ਨੂੰ ਤਿਆਰ ਨਹੀਂ ਹੈਗੀ। ਅਸੀਂ ਕਹਿੰਦੇ ਹਾਂ ਵੀ ਸਾਰੀ ਸੜਕ ਵਿਹਲੀ ਕਰੀ ਜਾਵੇ, ਜਿੰਨਾ ਇੱਟ ਵੱਟਾ ਸਾਰਾ ਉਹ ਚੱਕਿਆ ਜਾਵੇ, ਨਾਲ ਲੋਹਾ ਲੈ ਜਾਣ ਚੱਕ ਕੇ ਆਪਦਾ। ਜੇਕਰ ਇਕੱਲੇ ਲੋਹੇ ਦੀ ਮੰਗ ਕਰਦੇ ਆ, ਫਿਰ ਉਹ ਆਪਾਂ ਕਦੇ ਵੀ ਨਹੀਂ ਇਜਾਜ਼ਤ ਦੇਵਾਂਗੇ, ਕਿਉਂਕਿ ਜਿਹੜਾ ਵੱਡਾ ਰਹਿ ਜੂਗਾ ਇੱਟ ਰੋੜਾ, ਉਹਦੇ ਨਾਲ ਫਿਰ ਉਹ ਵੀ ਮੌਤਾਂ ਜਿਹੜੀਆਂ ਹੋਈ ਜਾਣਗੀਆਂ। ਇਸ ਕਰਕੇ ਅਸੀਂ 18 ਤਰੀਕ ਨੂੰ ਆਉਣ ਵਾਲੀ ਨੂੰ ਵੱਡਾ ਜ਼ਿਲ੍ਹੇ ਦਾ ਇਕੱਠ ਕਰਕੇ ਇਸ ਨੂੰ ਸਾਰੇ ਨੂੰ, ਇੱਟ ਰੋੜੇ ਨੂੰ ਪਾਸੇ ਕਿਤੇ ਸਾਂਝੀ ਜਗ੍ਹਾ ਦੇ ਵਿੱਚ ਪੁਲਿਸ ਦੀ ਹਾਜ਼ਰੀ ਦੇ ਵਿੱਚ ਧਰਨ ਜਾ ਰਹੇ ਹਾਂ। ਇਸ ਕਰਕੇ ਅੱਜ ਮੀਟਿੰਗ ਦੇ ਵਿੱਚ ਇਹੀ ਪਾਸ ਹੋਇਆ, ਕਿਉਂਕਿ ਜਿਹੜਾ ਇਹ ਟੋਲ ਪਲਾਜ਼ਾ, ਇਸ ਤੇ ਪਿਛਲੀ 21 ਤਰੀਕ ਤੋਂ ਲੈ ਕੇ ਧਰਨਾ ਚੱਲੀ ਜਾਂਦਾ, ਪਰ ਸਰਕਾਰ ਟਸ ਤੋਂ ਮਸ ਨਹੀਂ ਹੋਈ। ਸਾਡਾ ਜਿਹੜਾ ਮੋਦੀ ਮੀਡੀਆ ਗਾ, ਮੋਦੀ ਕਾ ਸਰਕਾਰ ਦਾ ਪਾਲਿਆ ਹੋਇਆ, ਉਹ ਟਸ ਤੋਂ ਮਸ ਨਹੀਂ ਹੋਇਆ। ਹੋਰ ਬਹੁਤ ਸਾਰੇ ਜਿਹੜੇ ਆ ਯੂਟਿਊਬਰ ਨੇ ਮੁੰਡੇ ਚਲਾਉਂਦੇ ਆ ਜਾਂ ਫੇਸਬੁੱਕ ਚਲਾਉਂਦੇ ਆ, ਉਹਨਾਂ ਦੇ ਰਾਹੀਂ ਅਸੀਂ ਇਹ ਜਿਹੜਾ ਲੋਕਾਂ ਦੇ ਚੁੱਲ੍ਹੇ ਚੁੱਲ੍ਹੇ ਗੱਲ ਪਹੁੰਚਾਈ ਹੈ। ਅੱਜ ਵੀ ਲੋਕਾਂ ਨੂੰ ਅਪੀਲ ਕਰਦੇ ਆ, ਚੁੱਲ੍ਹੇ ਚੁੱਲ੍ਹੇ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਆ ਵੀ ਆਉਣ ਵਾਲੀ ਜਿਹੜੀ 18 ਤਰੀਕ ਹੈ, ਘਰ ਘਰ ਦਾ ਬੰਦਾ ਵੱਡੀ ਗਿਣਤੀ ਦੇ ਵਿੱਚ, ਮੇਰੀਆਂ ਭੈਣਾਂ, ਸਾਡੇ ਨੌਜਵਾਨ, ਬਜ਼ੁਰਗ ਸਾਰੇ ਬੀਕੇਯੂ ਡਕੌਂਦਾ ਨਾਲ ਜੁੜੀ ਹੋਈ ਸਾਡੀ ਪੱਕੀ ਫੋਰਸ ਨੂੰ ਬੇਨਤੀ ਕਰਦੇ ਹਾਂ ਵੀ 18 ਤਰੀਕ ਨੂੰ ਆਓ ਦਿਨ ਦੇ 11 ਵਜੇ ਦੇ ਨਾਲ। ਉਸ ਤੋਂ ਬਾਅਦ ਜਿਹੜੀ ਸਾਰੀ ਸੜਕ ਇਹਨੂੰ ਵਿਹਲੀ ਕਰਕੇ ਆਪਾਂ ਲੋਕਾਂ ਦੇ ਵਾਸਤੇ ਰਸਤਾ ਇਹਦਾ ਸਾਫ਼ ਕਰ ਸਕੀਏ।
ਅੱਜ ਦੀ ਮੀਟਿੰਗ ਦੇ ਵਿੱਚ 18 ਤਰੀਕ ਦਾ ਜਿਹੜਾ ਪ੍ਰੋਗਰਾਮ ਰੱਖਿਆ ਗਿਆ ਹੈ, ਉਹਦੇ ਵਿੱਚ ਵੱਧ ਤੋਂ ਵੱਧ ਸਾਥੀਆਂ ਨੂੰ ਆਉਣ ਦੀ ਅਪੀਲ ਕੀਤੀ ਜਾਂਦੀ ਹੈ ਤੇ ਵੱਧ ਤੋਂ ਵੱਧ ਸਾਥੀ ਪਹੁੰਚੋ, ਵੱਧ ਤੋਂ ਵੱਧ ਜਥੇਬੰਦੀਆਂ ਪਹੁੰਚਣਾ। ਅਸੀਂ ਤਾਂ ਕਹਿੰਦੇ ਹਾਂ ਵੀ ਸੰਯੁਕਤ ਮੋਰਚੇ ਦੇ ਇਹ ਫੈਸਲਾ ਹੋਣਾ ਚਾਹੀਦਾ। ਚਲੋ ਕੱਲੀ ਆਪਣੀ ਜਥੇਬੰਦੀ ਨੇ ਲੈ ਲਿਆ। ਧੰਨਵਾਦ ਜੀ।